ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਵਿੱਚ। ਤੇ ਮੈਂ ਹਾਂ ਇਸ ਟਾਈਮ ਸ਼ਤਲੇ ਦਿਆਲ, ਪੈਰਿਸ ਦਾ ਸੈਂਟਰ, ਜਿਸ ਨੂੰ ਕਿ ਪੈਰਿਸ ਦਾ ਸੈਂਟਰ ਤੇ ਪੈਰਿਸ ਦੀ ਹੱਬ ਮੰਨਿਆ ਜਾਂਦਾ ਹੈ। ਸਮਾਂ ਸ਼ਾਮ ਦੇ ਪੰਜ ਵਜੇ, ਸਤਾਰਾਂ ਜੂਨ ਵੀਹ ਸੌ ਪੱਚੀ। ਤੇ ਗੱਲ ਕਰੀਏ ਸਟੇਸ਼ਨ ਸ਼ਤਲੇ ਰਿਆਲ ਦੀ, ਇਹਨੂੰ ਤਿੰਨ ਚਾਰ ਸਾਲ ਹੀ ਬਣੇ ਹੋਏ ਨੇ। ਇਹ ਬਿਲਡਿੰਗ ਜਿਹੜੀ ਉੱਪਰ ਬਣੀ ਹੈ, ਨਵੀਂ ਬਣੀ ਹੈ ਤੇ ਬਹੁਤ ਹੀ ਸੋਹਣੇ ਤਰੀਕੇ ਨਾਲ ਇਹ ਬਣਾਈ ਗਈ ਤੇ ਬਹੁਤ ਆਰਕੀਟੈਕਟ ਨੇ ਜਿਹੜਾ ਇਹਨੂੰ ਰੂਪ ਦਿੱਤਾ ਹੈ, ਬਹੁਤ ਸੋਹਣਾ ਦਿੱਤਾ ਹੈ। ਇੱਥੇ ਰਸ਼ ਤੁਹਾਨੂੰ ਸਵੇਰ ਤੋਂ ਸ਼ਾਮ ਤੱਕ ਇੱਦਾਂ ਹੀ ਮਿਲੇਗਾ, ਕਿਉਂਕਿ ਇੱਥੇ ਦੁਕਾਨਾਂ, ਸ਼ੋਪਿੰਗ ਮਾਲ ਬਹੁਤ ਜ਼ਿਆਦਾ ਨੇ। ਥੱਲੋਂ ਮੈਟਰੋ ਦੇ ਨਾਲ ਉੱਪਰ ਨਿਕਲੋ ਤੇ ਨਾਲ ਹੀ ਥੱਲੇ ਵੀ ਸ਼ੋਪਿੰਗ ਮਾਲ ਹੈ, ਸਾਰੀਆਂ ਦੁਕਾਨਾਂ ਨੇ ਇਹ ਤੋਂ ਲੈ ਕੇ ਜੜ ਤੱਕ। ਫਿਰ ਉੱਪਰ ਆਓ, ਉੱਪਰ ਵੀ ਦੁਕਾਨਾਂ ਨੇ, ਉੱਪਰ ਰੈਸਟੋਰੈਂਟ ਨੇ ਤੇ ਡਿਸਕੋ ਨੇ, ਜਿਸ ਕਰਕੇ ਰਸ਼ ਇੱਥੇ ਹਰ ਟਾਈਮ ਬਣਿਆ ਰਹਿੰਦਾ ਹੈ। ਅੱਜ ਗਰਮੀ ਬਹੁਤ ਜ਼ਿਆਦਾ ਹੈ। ਪਾਰਕ ਵਿੱਚ ਫੁਹਾਰੇ ਲੱਗੇ ਨੇ ਤੇ ਨਿੱਕੇ ਨਿੱਕੇ ਜਵਾਕ ਜਿਹੜੇ ਨੇ ਉਹ ਗਰਮੀ ਦੇ ਮੌਸਮ ਵਿੱਚ ਪਾਰਕ ਵਿੱਚ ਗਰਮੀ ਨਾਲ ਲਿਟਸੇ ਹੋਏ ਤੇ ਨਹਾਉਂਦੇ ਹੋਏ। ਗੱਲ ਕਰੀਏ ਸ਼ਹਿਰ ਪੈਰਿਸ ਦੀ, ਤੇ ਇਹ ਸ਼ਹਿਰ ਬਹੁਤ ਹੀ ਪੁਰਾਣਾ ਹੈ, ਜਿਹਦੇ ਸਬੂਤ ਤੁਹਾਨੂੰ ਸਾਰੇ ਪਾਸੇ ਹੀ ਮਿਲ ਜਾਂਦੇ। ਜਿੱਦਾਂ ਇਹ ਸਾਹਮਣੇ ਚਰਚ ਹੈ, ਇਹ ਚਰਚ ਪੰਦਰਾਂ ਸੌ ਬੱਤੀ ਵਿੱਚ ਬਣਨੀ ਸ਼ੁਰੂ ਹੋਈ ਤੇ ਸੋਲਾਂ ਸੌ ਤੇਤੀ ਈਸਵੀ ਵਿੱਚ ਬਣ ਕੇ ਤਿਆਰ ਹੋਈ। ਤੇ ਇਸ ਚਰਚ ਦੀ ਹਿਸਟਰੀ ਜਾ ਕੇ ਤੇਰ੍ਹਵੀਂ ਸਦੀ ਨਾਲ ਵੀ ਜੁੜਦੀ ਹੈ। ਜਾ ਕੇ ਦੇਖ ਸਕਦੇ ਹੋ, ਐਂਟਰੀ ਫ੍ਰੀ ਹੈ। ਤੇ ਇਹ ਬਿਲਡਿੰਗ ਦੇਖਦਿਆਂ ਹੀ ਤੁਹਾਨੂੰ ਲੱਗੇਗਾ ਕਿ ਸ਼ਾਇਦ ਇਹ ਤੇਲ ਵਾਲੀ ਬਿਲਡਿੰਗ 'ਚੋਂ ਤੇਲ ਨਿਕਲਦਾ ਹੈ ਤੇ ਜਾਂ ਤਾਂ ਕੋਈ ਫੈਕਟਰੀ ਹੈ, ਪਰ ਨਹੀਂ, ਇਹ ਭੁਲੇਖਾ ਪਾਉਂਦੀ ਹੈ ਫੈਕਟਰੀ ਜਾਂ ਤੇਲ ਵਾਲੀ ਫੈਕਟਰੀ ਦਾ, ਕਿਉਂਕਿ ਪੈਪਾਂ ਪੈਪਾਂ ਹੀ ਤੁਹਾਨੂੰ ਸਾਰੇ ਪਾਸੇ ਚਾਰੇ ਪਾਸੇ ਦੇਖਦੀਆਂ ਨੇ। ਪਰ ਇਹਦੇ ਅੰਦਰ ਐਕਸਪੋਜੀਸ਼ਨ ਲੱਗਦੀਆਂ ਨੇ, ਇਹਦੇ ਅੰਦਰ ਸਿਨੇਮਾ ਵੀ ਹੈ ਤੇ ਇਹਦੇ ਅੰਦਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੇ ਤੁਸੀਂ ਵਿਜ਼ਿਟ ਕਰ ਸਕਦੇ ਹੋ ਟਿਕਟ ਲੈ ਕੇ। ਤੇ ਅੰਦਰ ਜਾਣ ਦੀ ਟਿਕਟ ਇਹਦੀ ਇੱਕ ਬੰਦੇ ਦੀ ਹੈ ਅਠਾਰਾਂ ਯੂਰੋ, ਜੋ ਕਿ ਸਾਡੇ ਇੰਡੀਆ ਦਾ ਸਤਾਰਾਂ ਅਠਾਰਾਂ ਸੌ ਰੁਪਇਆ ਬਣ ਜਾਂਦਾ ਹੈ। ਤੇ ਆਹ ਦੇਖੋ, ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ, ਇਹ ਆ ਗਿਆ ਮੈਂ ਪਿਛਲੇ ਪਾਸੇ ਉਹਦੇ। ਦੇਖੋ ਪਾਈਪਾਂ ਪਾਪਾਂ ਹੀ ਦਿੱਤੀਆਂ, ਜਿੱਦਾਂ ਕਿ ਕੋਈ ਫੈਕਟਰੀ ਹੁੰਦੀ ਹੈ। ਇਹ ਬਿਲਡਿੰਗ ਜਿਹੜੀ ਹੈ ਇਹ ਫਰਾਂਸ ਦੇ ਆਰਟਸ ਤੇ ਕਲਚਰ ਨੂੰ ਦਰਸਾਉਂਦੀ ਹੈ, ਜਿਹੜੀ ਕਿ ਉੱਨੀ ਸੌ ਸੱਤਰ ਤੋਂ ਬਣਨੀ ਤਿਆਰ ਹੋਈ ਤੇ ਉੱਨੀ ਸੌ ਸਤੱਤਰ ਵਿੱਚ ਬਣ ਕੇ ਇਹ ਪੂਰੀ ਤਰ੍ਹਾਂ ਤਿਆਰ ਹੋਈ ਤੇ ਜਨਵਰੀ ਉੱਨੀ ਸੌ ਸਤੱਤਰ ਵਿੱਚ ਇਹ ਓਪਨ ਕੀਤੀ ਗਈ ਲੋਕਾਂ ਵਾਸਤੇ, ਟੂਰਿਸਟ ਵਾਸਤੇ। ਤੇ ਜਿਹੜੀ ਅੱਜ ਕੱਲ੍ਹ ਹੁਣ ਮੈਂ ਜੇ ਹੁਣ ਗੱਲ ਕਰੀਏ ਤਾਂ ਹੁਣ ਇਹ ਪੰਜ ਸਾਲ ਵਾਸਤੇ ਫੇਰ ਬੰਦ ਹੈ ਕਿ ਰੀਨੋਵੇਸ਼ਨ ਦੇ ਵਾਸਤੇ, ਕਿਉਂਕਿ ਅਠਤਾਲੀ ਸਾਲ ਇਸ ਬਿਲਡਿੰਗ ਨੂੰ ਬਣੇ ਹੋਏ ਹੋਏ ਨੇ ਤੇ ਇਹ ਫਿਰ ਹੁਣ ਰੀਨੋਵੇਸ਼ਨ ਦਾ ਕੰਮ ਇੱਥੇ ਪੰਜ ਸਾਲ ਵਾਸਤੇ ਚੱਲੇਗਾ ਤੇ ਪੰਜ ਸਾਲ ਫਿਰ ਦੋ ਹਜ਼ਾਰ ਤੀਹ ਤੱਕ ਇਹ ਬੰਦ ਰਹੇਗੀ ਤੇ ਦੋ ਹਜ਼ਾਰ ਤੀਹ ਤੋਂ ਬਾਅਦ ਫਿਰ ਇਹ ਟੂਰਿਸਟ ਵਾਸਤੇ ਓਪਨ ਹੋਏਗੀ।
ਗੱਲ ਕਰੀਏ ਇੱਥੇ ਸਾਲ ਦੇ ਵਿਜ਼ਟਰ ਦੀ, ਜਿਹੜੇ ਵਿਜ਼ਟਰ ਟੂਰਿਸਟ ਦੇ ਨਾਲ ਹੀ ਫਰਾਂਸ ਦੇ ਜਿਹੜੇ ਲੋਕ ਆਉਂਦੇ ਨੇ, ਵਿਜ਼ਿਟ ਕਰਨ ਆਉਂਦੇ ਨੇ ਇੱਥੇ, ਉਹਨਾਂ ਦੀ ਗਿਣਤੀ ਇੱਕ ਸਾਲ ਦੀ ਸਾਢੇ ਬੱਤੀ ਲੱਖ ਹੈ, ਸਾਢੇ ਬੱਤੀ ਲੱਖ ਜਾਂ ਤੇਤੀ ਲੱਖ ਜਿਹੜੇ ਇੱਥੇ ਵਿਜ਼ਿਟ ਕਰਕੇ ਜਾਂਦੇ ਨੇ। ਗੱਲ ਕਰੀਏ ਇੱਥੇ ਸੜਕਾਂ ਦੀ, ਤੇ ਸੜਕਾਂ ਜਿਹੜੀਆਂ ਜ਼ਿਆਦਾਤਰ ਪੈਰਿਸ ਦੀਆਂ ਸੜਕਾਂ ਜਾਂ ਗਲੀਆਂ ਨੇ, ਉਹ ਗੱਡੀਆਂ ਵਾਸਤੇ ਜਿਹੜੀਆਂ ਬੰਦ ਨੇ, ਸਿਰਫ ਓਪਨ ਨੇ ਸਾਈਕਲਾਂ ਵਾਸਤੇ ਜਾਂ ਤੁਸੀਂ ਪੈਦਲ ਜਾਓ ਉਹਨਾਂ ਵਾਸਤੇ, ਕਿਉਂਕਿ ਇਹ ਪੋਲਿਊਸ਼ਨ ਘੱਟ ਕਰਦੇ ਨੇ। ਉਹਦੇ ਵਾਸਤੇ ਇਹਨਾਂ ਨੇ ਜਿਹੜੀਆਂ ਗੱਡੀਆਂ ਦਾ ਜਿਹੜੀਆਂ ਤਕਰੀਬਨ ਬਹੁਤ ਸਾਰੀਆਂ ਗਲੀਆਂ ਜਾਂ ਬਹੁਤ ਸਾਰੇ ਇਲਾਕੇ ਬੰਦ ਕੀਤੇ ਹੋਏ ਨੇ ਗੱਡੀਆਂ ਵਾਸਤੇ ਅਤੇ ਸਾਈਕਲਾਂ ਨੂੰ ਇੱਥੇ ਪੈਰਿਸ ਵਿੱਚ ਪਹਿਲ ਹੈ। ਆਹ ਦੇਖੋ, ਜਿਹੜੀ ਬਿਲਡਿੰਗ ਤੁਹਾਨੂੰ ਸਾਈਡ ਤੋਂ ਮੈਂ ਦਿਖਾ ਕੇ ਲਿਆ, ਇਹ ਸਾਈਡ ਤੋਂ ਉਹਦਾ ਵਿਊ ਇਹੋ ਜਿਹਾ ਹੈ, ਜਿਹੜੀ ਆਰਟਸ ਅਤੇ ਕਲਚਰ ਦੀ ਬਿਲਡਿੰਗ ਹੈ ਜੋਰਜ ਪੰਪੀਦੂ। ਨਾਲ ਇਹਦੇ ਰੈਸਟੋਰੈਂਟ ਨੇ ਅਤੇ ਲੋਕ ਇੱਥੇ ਇੰਜੋਏ ਕਰਦੇ ਨੇ। ਅਤੇ ਆਹ ਕੁਛ ਪੇਂਟਿੰਗਾਂ ਬਿਲਡਿੰਗਾਂ ਦੇ ਸਾਈਡਾਂ 'ਤੇ। ਅਤੇ ਦੁਨੀਆ ਦੇ ਜਿਹੜੀ ਮਰਜ਼ੀ ਕੋਨੇ ਤੁਸੀਂ ਚਲੇ ਜਾਓ, ਤੁਹਾਨੂੰ ਇਹ ਵਿਊ ਜ਼ਰੂਰ ਮਿਲੇਗਾ ਕਿ ਲੋਕ ਜਿਹੜੇ ਬਾਹਰ ਸੌਂਦੇ ਨੇ, ਕੋਈ ਮਜਬੂਰੀਆਂ ਹੁੰਦੀਆਂ ਨੇ। ਸ਼ਤਲੇ ਦੀ ਜਿਹੜੀ ਮਰਜ਼ੀ ਗਲੀ ਵਿੱਚ ਚਲੇ ਜਾਓ, ਤੁਹਾਨੂੰ ਰੈਸਟੋਰੈਂਟ ਭਰੇ ਹੀ ਮਿਲਣਗੇ, ਰੈਸਟੋਰੈਂਟ ਬਾਰਾਂ ਭਰੇ ਹੀ ਮਿਲਣਗੇ ਅਤੇ ਕੱਪੜੇ ਦੀ ਦੁਕਾਨਾਂ ਵੀ ਬਹੁਤ ਨੇ। ਮੈਂ ਹੁਣ ਗਲੀਆਂ 'ਚੋਂ ਅੱਗੇ ਵਧ ਰਿਹਾ ਹਾਂ ਅਤੇ ਆਹ ਜਿਹੜੀ ਬਿਲਡਿੰਗ ਦੇਖਦੇ ਪਏ, ਇਹ ਇੱਕ ਪਾਰਕ ਵਿੱਚ ਬਣੀ ਹੋਈ, ਜਿੱਦਾਂ ਕੋਈ ਚਰਚ ਹੋਵੇ, ਪਰ ਚਰਚ ਸਟਾਈਲ, ਪਰ ਚਰਚ ਨਹੀਂ ਇੱਥੇ, ਇਹ ਪਾਰਕ ਹੈ। ਉਹਦੇ ਪਾਰਕ ਦੇ ਅੰਦਰ ਇੱਦਾਂ ਬਣੀ ਹੋਈ, ਤੁਸੀਂ ਪਾਰਕ ਦੇ ਅੰਦਰ ਬਹਿ ਵੀ ਸਕਦੇ ਹੋ, ਬੈਂਚ ਲੱਗੇ ਨੇ ਅਤੇ ਬਾਹਰੋਂ ਕੁਛ ਇਹੋ ਜਿਹੀ ਦਿਖਦੀ ਹੈ। ਅਤੇ ਮੈਂ ਹੁਣ ਆ ਗਿਆ ਰੂਈ ਰਿਵੋਲੀ, ਜਿਹੜੀ ਕਿ ਇੱਕ ਗਲੀ ਹੈ। ਗਲੀ ਰਿਵੋਲੀ ਇੱਕ ਬਹੁਤ ਮਸ਼ਹੂਰ ਗਲੀ ਹੈ, ਜਿਹਦੇ ਵਿੱਚ ਸਾਰੇ ਕੱਪੜੇ ਦੀਆਂ ਦੁਕਾਨਾਂ, ਮਸ਼ਹੂਰ ਦੁਕਾਨਾਂ, ਰੈਸਟੋਰੈਂਟ। ਇਹ ਗਲੀ ਸ਼ਤਲੇ ਤੋਂ ਪਹਿਲਾਂ ਸ਼ੁਰੂ ਹੁੰਦੀ ਹੈ ਅਤੇ ਇਹ ਜਾਂਦੀ ਹੈ ਅੱਗੇ ਤੱਕ, ਕੌਂਕੋਡ ਤੱਕ। ਅਤੇ ਮੇਰੇ ਸ ਸੱਜੇ ਪਾਸੇ ਸਾਈਕਲਾਂ ਹੀ ਸਾਈਕਲਾਂ ਅਤੇ ਇੱਥੇ ਪਰਸਨਲ ਗੱਡੀਆਂ ਦੀ ਮਨਾਹੀ ਹੈ, ਬੰਦ ਕੀਤਾ ਹੋਇਆ, ਸਿਰਫ ਟੈਕਸੀਆਂ ਅਤੇ ਸਾਈਕਲਾਂ ਅਤੇ ਜਾਂ ਤੁਸੀਂ ਪੈਦਲ ਜਾ ਸਕਦੇ ਹੋ। ਇਹ ਗਲੀ ਦੀ ਵੀ ਆਪਣੀ ਇੱਕ ਹਿਸਟਰੀ ਹੈ, ਜਿਹੜੀ ਅਠਾਰ੍ਹਵੀਂ ਸਦੀ ਸ਼ੁਰੂ ਹੁੰਦੀ ਹੈ ਅਤੇ ਇਹਦੀ ਲੰ ਕੁੱਲ ਲੰਬਾਈ ਤਿੰਨ ਕਿਲੋਮੀਟਰ ਹੈ। ਅਤੇ ਇਹੀ ਗਲੀ ਜਿਹੜੀ ਹੈ ਮਿਊਜ਼ੀਅਮ ਲੂਵਰ ਨੂੰ ਵੀ ਜਾਂਦੀ ਹੈ ਅਤੇ ਅੱਗੇ ਜਾ ਕੇ ਕੌਂਕੋਡ ਖਤਮ ਹੁੰਦੀ ਹੈ।
ਮੈਂ ਹੁਣ ਪਹੁੰਚ ਗਿਆ ਹਾਂ ਸੇਨ 'ਤੇ, ਜਿਹੜੀ ਕਿ ਇਹੀ ਸੇਨ ਜਿਹੜੀ ਕਿ ਐਫਲ ਟਾਵਰ ਨੂੰ ਜਾਂਦੀ। ਹਾਂਜੀ, ਜਿਹੜੀ ਕਿ ਇਹੀ ਨਹਿਰ ਜਿਹੜੀ ਨਹਿਰ ਜਿਹੜੀ ਐਫਲ ਟਾਵਰ ਦੇ ਸਾਹਮਣੇ ਵੀ ਲੰਘਦੀ, ਜਿਹੜੀ ਤੁਸੀਂ ਪਿਛਲੇ ਵਲੋਗਾਂ 'ਚ ਦੇਖੀ ਹੋਣੀ, ਜਿਹਦੇ ਵਿੱਚ ਬਹੁਤ ਸਾਰੇ ਸ਼ਿਪ ਚੱਲਦੇ ਨੇ, ਟੂਰ ਸ਼ਿਪ ਚੱਲਦੇ ਨੇ, ਪੁਲਿਸ ਦੀਆਂ ਬੋਟਾਂ ਵੀ ਚੱਲਦੀਆਂ ਨੇ ਅਤੇ ਪ੍ਰਾਈਵੇਟ ਜਿਹੜੀਆਂ ਛੋਟੀਆਂ ਛੋਟੀਆਂ ਬੋਟਾਂ ਉਹ ਵੀ ਚੱਲਦੀਆਂ ਨੇ। ਮੈਂ ਹੁਣ ਇਹਦੇ ਨਾਲ ਨਾਲ ਚੱਲਦਾ ਜਾਵਾਂਗਾ ਲੂਵਰ ਤੱਕ। ਲੂਵਰ ਤੋਂ ਪਹਿਲਾਂ ਮੈਂ ਉੱਪਰ ਚੱਲ ਜਾਵਾਂਗਾ, ਲੂਵਰ ਤੁਹਾਨੂੰ ਦਿਖਾਉਣ ਲਈ, ਪਰ ਮੈਂ ਨਾਲ ਨਾਲ ਜਾਵਾਂਗਾ ਨਹਿਰ ਦੇ ਨਾਲ ਨਾਲ। ਆਹ ਦੇਖੋ ਤੁਸੀਂ ਹੁਣ ਜਿੱਦਾਂ ਆਹ ਵੀ ਜਿਹੜਾ ਸ਼ਿਪ ਆਉਂਦਾ ਵਾ ਛੋਟਾ, ਇਹਦੇ ਵਿੱਚ ਵੀ ਟੂਰਿਸਟ ਨੇ, ਜਿਹਦੀਆਂ ਟਿਕਟਾਂ ਤੁਸੀਂ ਐਟ ਏ ਟਾਈਮ ਵੀ ਟਿਕਟਾਂ ਵੀ ਲੈ ਸਕਦੇ ਹੋ, ਔਨਲਾਈਨ ਵੀ ਲੈ ਸਕਦੇ ਹੋ ਅਤੇ ਐਟ ਏ ਟਾਈਮ ਵੀ ਲੈ ਸਕਦੇ ਹੋ। ਇਹ ਸ਼ਿਪ ਜਿਹੜੀ ਹੈ, ਇਹ ਸ਼ਿਪਾਂ ਦੇ ਵੱਖਰੇ ਵੱਖਰੇ ਕੰਪਨੀਆਂ, ਜਿੱਦਾਂ ਤੁਹਾਨੂੰ ਇੰਡੀਆ ਵੀ ਪਤਾ ਕਿ ਬੱਸਾਂ ਦੀ ਕੰਪਨੀਆਂ ਹੁੰਦੀਆਂ ਨੇ, ਹਰ ਚੀਜ਼ ਦੀ ਕੰਪਨੀਆਂ ਹੁੰਦੀਆਂ ਨੇ, ਵੱਖ ਵੱਖ ਕੰਪਨੀਆਂ ਨੇ ਅਤੇ ਟਿਕਟਾਂ ਜਿਹੜੀਆਂ ਤੁਸੀਂ ਲੈ ਸਕਦੇ ਹੋ ਅਤੇ ਇਹ ਤੁਹਾਨੂੰ ਪੰਜ ਪੰਜ ਮਿੰਟ ਬਾਅਦ ਚੱਲਦੀਆਂ ਦਿਖਣਗੀਆਂ। ਇੱਕ ਪਾਸੇ ਪੰਜ ਪੰਜ ਮਿੰਟ ਐਂ ਜਾ ਰਹੀਆਂ ਨੇ, ਕੋਈ ਨਾਲ ਨਾਲ ਵੀ ਦਿਖਣਗੀਆਂ ਅਤੇ ਕੋਈ ਪੰਜ ਪੰਜ ਮਿੰਟ ਬਾਅਦ ਦਾ ਡਿਫਰੈਂਸ ਜਾਂ ਵਕਫਾ ਪਾ ਕੇ ਇਹ ਜਾਂਦੇ ਦਿਖਣਗੀਆਂ। ਅਤੇ ਬਹੁਤ ਸੋਹਣਾ ਹੀ ਵਿਊ ਹੈ ਅਤੇ ਬਹੁਤ ਸੋਹਣੀਆਂ ਬਿਲਡਿੰਗਾਂ ਨੇ ਅਤੇ ਸਾਹਮਣੇ ਤੁਹਾਨੂੰ ਇੱਥੋਂ ਐਫਲ ਟਾਵਰ ਹੀ ਦਿਖਦਾ ਹੋਇਆ ਅਤੇ ਨਾਲ ਨਾਲ ਦੇਖੋ ਥੱਲੇ ਨਹਿਰ ਦੇ ਨਾਲ ਨਾਲ ਥੱਲੇ ਸੜਕ ਬਣੀ ਹੈ ਅਤੇ ਸੜਕ ਸਿਰਫ ਜਿਹੜੇ ਲੋਕੀ ਸਾਈਕਲਾਂ 'ਤੇ ਜਾਂ ਤੁਰਦੇ ਫਿਰਦੇ ਉਹਨਾਂ ਵਾਸਤੇ ਹੀ ਹੈ ਕਿ ਨਾਲ ਨਾਲ ਆਪਣੀ ਯੋਗਿੰਗ ਕਰਦੇ ਪਏ ਨੇ, ਭੱਜਦੇ ਪਏ ਨੇ। ਨਾਲ ਹੀ ਰੈਸਟੋਰੈਂਟ ਨੇ ਅਤੇ ਨਾਲ ਹੀ ਤੁਰਨ ਵਾਲੇ ਅਤੇ ਨਾਲ ਹੀ ਸਾਈਕਲਾਂ ਵਾਲੇ। ਅਤੇ ਆਹ ਐਫਲ ਟਾਵਰ ਦਾ ਵਿਊ ਦੂਰੋਂ ਕੁਛ ਇੱਦਾਂ ਲੱਗਦਾ ਹੈ। ਗੱਲ ਕਰੀਏ ਮੌਸਮ ਦੀ ਤੇ ਟੈਂਪਰੇਚਰ ਹੁਣ ਇਸ ਟਾਈਮ ਦਾ ਤੀਹ ਪਾਰ ਕਰ ਗਿਆ, ਗਰਮੀ ਹੈ। ਪਰ ਜਦੋਂ ਆਪਾਂ ਅਸਮਾਨ 'ਤੇ ਦੇਖਦੇ ਹਾਂ, ਸੋਹਣੇ ਬੱਦਲਾਂ ਨੂੰ ਦੇਖ ਕੇ ਜਿਹੜਾ ਮਨ ਉਹ ਖੁਸ਼ ਹੋ ਜਾਂਦਾ ਕਿ ਜਿਹੜਾ ਵਿਊ ਹੈ ਉਹ ਬਹੁਤ ਸੋਹਣਾ ਹੋ ਜਾਂਦਾ ਬੱਦਲਾਂ ਦੇ ਨਾਲ ਅਤੇ ਬਿਲਡਿੰਗ ਦੇ ਨਾਲ। ਰਸ਼ ਬਹੁਤ ਜ਼ਿਆਦਾ ਹੈ ਅਤੇ ਨਾਲ ਦੇ ਨਾਲ ਲੋਕੀ ਸਾਈਕਲਾਂ 'ਤੇ ਅਤੇ ਪੈਦਲ ਘੁੰਮਣਾ ਬਹੁਤ ਪਸੰਦ ਕਰਦੇ ਨੇ ਇੱਥੇ। ਅਤੇ ਮੈਂ ਹੁਣ ਥੱਲੇ ਜਾਂਦਾ ਪਿਆ ਵਾਂ ਅਤੇ ਥੱਲੇ ਨਹਿਰ ਦੇ ਨਾਲ ਨਾਲ ਜਾਂਦਾ ਵਾਂ ਅਤੇ ਨਾਲ ਤੁਹਾਨੂੰ ਦਿਖਾਉਂਦਾ ਵਾਂ, ਥੱਲੇ ਵੀ ਬਹੁਤ ਜ਼ਿਆਦਾ ਰਸ਼ ਹੈ। ਅਤੇ ਆਹ ਦੇਖੋ ਤੁਸੀਂ, ਜਿਹੜੇ ਟੂਰਿਸਟ ਨੂੰ ਘੁਮਾਉਣ ਵਾਸਤੇ ਸ਼ਿਪ ਜਿਹੜੇ ਨੇ, ਇਹਨਾਂ ਦੀ ਸਰਵਿਸ ਵੀ ਬਹੁਤ ਜ਼ਿਆਦਾ ਗਰਮੀਆਂ 'ਚ ਹੋ ਜਾਂਦੀ ਹੈ। ਕੈਮਰੇ ਦੀ ਅੱਖ ਵਿੱਚ ਐਫਲ ਟਾਵਰ ਦੇ ਨਾਲ ਜੋ ਜੋ ਤੁਸੀਂ ਚਰਚ ਦੇਖਦੇ ਪਏ, ਉਹ ਹੈ ਕੈਥੇਦਰਾਲ ਦੁ ਨੋਤਰਦਾਮ, ਜਿਹੜੀ ਕਿ ਸੈਂ ਮਿਸ਼ਲ ਹੈ ਅਤੇ ਜਿਹਨੂੰ ਬਹੁਤ ਟਾਈਮ ਪਹਿਲਾਂ ਅੱਗ ਲੱਗ ਗਈ ਸੀ। ਅੱਗ ਲੱਗ ਕਾਰਨ ਉਹ ਬਹੁਤ ਨੁਕਸਾਨੀ ਗਈ ਅਤੇ ਬਹੁਤ ਸਾਰੇ ਅਮੀਰ ਲੋਕਾਂ ਨੇ, ਦੁਨੀਆ ਦੇ ਵਰਲਡ ਦੇ ਲੋਕਾਂ ਨੇ ਡੋਨੇਸ਼ਨ ਦਿੱਤਾ, ਕਿਉਂਕਿ ਉਹ ਹਿਸਟੋਰੀਕਲ ਹੈ। ਡੋਨੇਸ਼ਨ ਦਿੱਤਾ ਅਤੇ ਹੁਣ ਇਹ ਦੁਬਾਰਾ ਬਣ ਕੇ ਇਹ ਫਿਰ ਤਿਆਰ ਹੋਈ ਹੈ ਅਤੇ ਇਸ 'ਤੇ ਵੀ ਫਿਰ ਜ਼ਰੂਰ ਜਾ ਕੇ ਆਵਾਂਗੇ, ਤੁਹਾਨੂੰ ਜ਼ਰੂਰ ਦਿਖਾਵਾਂਗੇ।
ਜੇ ਤੁਸੀਂ ਵੀ ਪੈਰਿਸ ਆਉਂਦੇ ਹੋ ਤਾਂ ਤੁਸੀਂ ਵੀ ਮੈਟਰੋ ਨਾ ਫੜ ਕੇ, ਟਰਾਂਸਪੋਰਟ ਨਾ ਫੜ ਕੇ ਇੱਥੋਂ ਪੈਦਲ ਜਾ ਸਕਦੇ ਹੋ ਨਹਿਰ 'ਤੇ, ਗੂਗਲ ਮੈਪ ਲਾ ਕੇ। ਅੱਜ ਕੱਲ੍ਹ ਤਾਂ ਸਭ ਕੁਛ ਇੰਟਰਨੈਟ 'ਤੇ ਸਾਨੂੰ ਸਭ ਕੁਝ ਦਿਖ ਜਾਂਦਾ ਹੈ। ਜਾਂ ਕਿ ਤੁਸੀਂ ਸਾਰੇ ਜਿਹੜੀਆਂ ਬਿਲਡਿੰਗਾਂ, ਹਿਸਟੋਰੀਕਲ ਬਿਲਡਿੰਗਾਂ ਜਾਂ ਇਸ ਨਹਿਰ, ਇਹ ਸਾਰਾ ਕੁਛ ਵਿਊ ਤੁਸੀਂ ਦੇਖ ਸਕੋ ਨੋਟਰ ਡੇਮ ਦਾ। ਹਾਂ, ਜੇ ਦੂਰ ਹੈ ਤੁਸੀਂ ਜ਼ਰੂਰ ਟਰਾਂਸਪੋਰਟ ਦਾ ਇਸਤੇਮਾਲ ਕਰੋ, ਪਰ ਪੈਰਿਸ ਦੇ ਲਾਗੇ ਲਾਗੇ ਸਾਰਾ ਪੈਰਿਸ ਦੇ ਲਾਗੇ ਲਾਗੇ ਚੀਜ਼ਾਂ ਵੀ ਬਹੁਤ ਹੀ ਲਾਗੇ ਨੇ, ਇੱਕ ਇੱਕ ਕਿਲੋਮੀਟਰ 'ਤੇ ਨੇ। ਅਤੇ ਜੇ ਮੌਸਮ ਸਹੀ ਹੈ, ਧੁੱਪ ਚੜ੍ਹੀ ਹੈ, ਤਾਂ ਤੁਸੀਂ ਜ਼ਰੂਰ ਪੈਦਲ ਜਾਓ। ਦੀ ਗੱਲ ਕਰੀਏ ਨਾ ਟਿਕਟਾਂ ਦੀ, ਸ਼ਿਪਾਂ ਦੀ ਟਿਕਟਾਂ ਦੀ, ਕਿਉਂ ਵੱਖਰੇ ਵੱਖਰੇ ਕੰਪਨੀਆਂ ਨੇ, ਜਿੱਦਾਂ ਸਾਡੇ ਨੇ ਕੰਪੀਟੀਸ਼ਨ ਹੈ, ਇਹਨਾਂ ਟਿਕਟਾਂ ਘੱਟੋ ਘੱਟ ਸੋਲਾਂ ਯੂਰੋ ਤੋਂ ਵੀਹ ਯੂਰੋ ਸ਼ੁਰੂ ਹੋ ਜਾਂਦੀਆਂ। ਉਹ ਤੁਹਾਡੇ ਹਿਸਾਬ ਨਾਲ ਜੇ ਕਿਹੜੇ ਸਟੋਪ 'ਤੇ ਕਿੱਥੇ ਤੱਕ ਜਾਣਾ, ਉਹ ਸਟੋਪਾਂ ਦੇ ਹਿਸਾਬ ਨਾਲ। ਅਤੇ ਬਾਅਦ ਫਿਰ ਜਿੰਨੀ ਮਰਜ਼ੀ ਤੁਸੀਂ ਜਿੰਨਾ ਗੁੜ ਪਾਓਗੇ ਉਨਾ ਹੀ ਮਿੱਠਾ ਹੋਣਾ ਫਿਰ। ਇਸ ਹਿਸਾਬ ਨਾਲ ਸੋਲਾਂ ਜਾਂ ਵੀਹ ਤੋਂ ਸ਼ੁਰੂ ਹੋ ਜਾਂਦੀਆਂ ਜੇ ਤੁਸੀਂ ਲੈਣਾ ਚਾਹੋ ਘੱਟੋ ਘੱਟ। ਗਾਣਾ ਤੁਸੀਂ ਸੁਣਿਆ ਹੋਣਾ, ਕਾਲਜੇ 'ਤੇ ਕੁੰਡੀਆਂ ਦੇ Singh ਫਸ ਗਏ, ਪਰ ਇੱਥੇ Singh ਫਸੇ ਨੇ ਨਹਿਰ 'ਚ, ਜਿਹੜੇ ਦੋਵਾਂ ਸ਼ਿਪਾਂ ਦੀ ਰੇਸਾਂ ਚੱਲਦੀਆਂ ਪਈਆਂ। ਦੇਖੋ ਹੁਣ ਕਿਹਦੇ Singh ਤਿੱਖੇ ਨਿਕਲਦੇ ਨੇ ਅਤੇ ਕਿਹੜਾ ਸ਼ਿਪ ਅੱਗੇ ਜਾਂਦਾ ਹੈ। ਮੇਰੇ ਹਿਸਾਬ ਨਾਲ ਤਾਂ ਖੱਬੇ ਪਾਸੇ ਵਾਲਾ ਨੰਬਰ ਲੈ ਗਿਆ ਅਤੇ ਅੱਗੇ ਵੱਧਦਾ ਹੋਇਆ। ਅਤੇ ਇਹ ਸ਼ਿਪ ਜਿਹੜਾ ਕਿ ਇੱਥੇ ਇਹਦਾ ਆਖਰੀ ਸਟੋਪ ਹੈ, ਇੱਥੋਂ ਮੁੜਦਾ ਹੋਇਆ ਕਿ ਜਿਹੜਾ ਸਾਹਮਣੇ ਜਾ ਕੇ ਇੱਥੋਂ ਮੁੜ ਕੇ ਉੱਥੇ ਸਟੋਪ 'ਤੇ ਜਾ ਕੇ ਲੱਗ ਜਾਣਾ ਅਤੇ ਉੱਥੇ ਸਵਾਰੀਆਂ ਲਾਏਗਾ ਅਤੇ ਫਿਰ ਉੱਥੋਂ ਹੀ ਚੱਕ ਕੇ ਫਿਰ ਇਹ ਵਾਪਸ ਜਾਏਗਾ।
ਹੁਣ ਮੈਂ ਕਹਿੰਦਾ ਹਾਂ ਨਹਿਰ ਨੂੰ ਅਲਵਿਦਾ ਤੇ ਤੁਰਦੇ ਤੁਰਦੇ ਮੇਰਾ ਸਟੋਪ ਆ ਗਿਆ, ਇੱਥੋਂ ਮੈਂ ਉੱਪਰ ਜਾਣਾ। ਹੁਣ ਮੈਂ ਪਹੁੰਚ ਗਿਆ ਹਾਂ ਲੂਵਰ ਵਾਲੀ ਸਾਈਡ 'ਤੇ। ਇੱਥੋਂ ਉੱਪਰ ਜਾ ਕੇ ਤੇ ਮੈਂ ਹੁਣ ਜਾਵਾਂਗਾ ਲੂਵਰ। ਤੇ ਸਾਹਮਣੇ ਬਿਲਡਿੰਗਾਂ ਦੇਖ ਰਹੇ ਹੋ ਜੀ, ਸਾਰੀਆਂ ਬਿਲਡਿੰਗਾਂ ਜਿਹੜੀਆਂ ਹੈ, ਇਹ ਖੱਬੇ ਪਾਸੇ ਬਿਲਡਿੰਗ ਇਹ ਵੀ ਬੜੀ ਹਿਸਟੋਰੀਕਲ ਹੈ। ਤੇ ਮੈਂ ਇੱਥੋਂ ਰੋਡ ਪਾਰ ਕਰਕੇ ਹੁਣ ਤੇ ਫਿਰ ਅੱਗੇ ਵਧਾਂਗਾ ਲੂਵਰ ਵੱਲ ਨੂੰ। ਤੁਹਾਨੂੰ ਦਿਖਾਵਾਂਗਾ ਲੂਵਰ ਜਿਹੜਾ ਮਿਊਜ਼ੀਅਮ ਹੈ, ਮਿਊਜ਼ੀਅਮ ਹੈ, ਜਿੱਥੇ ਮੋਨਾਲੀਜ਼ਾ ਦੀ ਜਿਹੜੀ ਪੇਂਟਿੰਗ ਹੈ ਕਿ ਜਿੱਧਰ ਤੁਸੀਂ ਜਾਓ ਤੁਹਾਡਾ ਤੁਹਾਨੂੰ ਉੱਧਰ ਹੀ ਦਿਖਦੀ ਰਹੇਗੀ। ਇੱਦਾਂ ਦਾ ਕੋਈ ਪ੍ਰਤੀਤ ਹੁੰਦਾ ਹੈ ਉਹ ਪੇਂਟਿੰਗ ਦੇ ਵਿੱਚ। ਮੈਂ ਹੁਣ ਰੋਡ ਪਾਰ ਕੇ ਜਾਂਦਾ ਪਿਆ ਲੂਵਰ ਵੱਲ ਨੂੰ ਤੇ ਜਿਹੜੀ ਬਿਲਡਿੰਗ ਮੇਰੇ ਖੱਬੇ ਪਾਸੇ ਲੂਵਰ ਦੀ ਬੈਕ ਸਾਈਡ ਹੈ। ਤੇ ਨਾਲ ਨਾਲ ਮੈਂ ਅੱਗੇ ਜਾਂਦਾ ਪਿਆ, ਅੱਗੇ ਵਧਣਾ, ਅੱਗੇ ਜਾ ਕੇ ਮੈਂ ਖੱਬੇ ਨੂੰ ਆਵਾਂਗਾ ਲੂਵਰ ਜਾਣ ਵਾਸਤੇ। ਤੇ ਸਾਹਮਣੇ ਬੱਸਾਂ ਟੂਰਿਸਟ ਦੀਆਂ ਰੁਕੀਆਂ ਹੋਈਆਂ ਨੇ, ਜਿਹੜੇ ਟੂਰਿਸਟ ਬੱਸਾਂ ਇੱਥੇ ਲੱਗਦੀਆਂ ਨੇ, ਇੱਥੋਂ ਟੂਰਿਸਟ ਉਤਰਦੇ ਨੇ ਤੇ ਮਿਊਜ਼ੀਅਮ ਦੇ ਲੂਵਰ ਜਾ ਕੇ ਦੇਖਦੇ ਨੇ। ਤੇ ਇਹ ਜਿਹੜੀ ਚਰਚ ਹੈ, ਇਹ ਚਰਚ ਸ਼ੁਰੂ ਹੋਈ ਸੀ, ਇਹਦੀ ਹਿਸਟਰੀ ਜਿਹੜੀ ਆਉਂਦੀ ਹੈ ਪੰਦਰ੍ਹਵੀਂ ਈਸਵੀ ਤੋਂ ਸ਼ੁਰੂ ਹੁੰਦੀ ਹੈ। ਇੰਨੀ ਇੰਨੀ ਪੁਰਾਣੀਆਂ ਜਿਹੜੀਆਂ ਇੱਥੇ ਹਿਸਟਰੀ ਦੀਆਂ ਚਰਚਾਂ ਪਈਆਂ ਹੋਈਆਂ ਨੇ ਪੰਦਰ੍ਹਵੀਂ ਈਸਵੀ ਤੋਂ, ਬਾਰ੍ਹਵੀਂ ਈਸਵੀ ਤੋਂ, ਤੇਰ੍ਹਵੀਂ ਈਸਵੀ ਤੋਂ। ਤੇ ਇਹ ਜਿਹੜਾ ਹਿੱਸਾ ਹੈ, ਇਹ ਵੀ ਲੂਵਰ ਦਾ ਪਿਛਲਾ ਹਿੱਸਾ ਹੈ। ਮੈਂ ਪਿਛਲੇ ਹਿੱਸੇ ਤੋਂ ਬਾਅਦ ਫਿਰ ਅੱਗੇ ਜਾਵਾਂਗਾ। ਤੇ ਇਹਨਾਂ ਦੇਸ਼ਾਂ ਨੇ, ਯੂਰਪ ਦੇ ਦੇਸ਼ਾਂ ਨੇ ਖਾਸ ਕਰ ਬਹੁਤ ਵਧੀਆ ਕੰਮ ਕੀਤਾ ਹੈ, ਜਿਹੜੀ ਆਪਣਾ ਹਿਸਟਰੀ, ਜਿਹੜੀ ਇਤਿਹਾਸ ਨੂੰ ਸਾਂਭਿਆ ਹੋਇਆ। ਜਿਹੜੀ ਪੰਦਰ੍ਹਵੀਂ ਸਦੀ ਜਿਹੜੀ ਚਰਚ ਹੈ, ਉਹ ਵੀ ਲੱਗਦੀ ਹੈ ਕਿ ਹੁਣੇ ਬਣੀ ਹੈ। ਇੱਕ ਸਾਡੇ ਉਹ ਸਾਂਭ ਨਹੀਂ ਸਕਦੇ ਆਪਣੀ ਚੀਜ਼ਾਂ ਨੂੰ, ਅਸੀਂ ਦੂਜਿਆਂ ਦੂਜਿਆਂ ਪਿੱਛੇ ਭੱਜੇ ਫਿਰਦੇ ਹਾਂ ਪਰ ਆਪਣੀ ਚੀਜ਼ਾਂ ਨਹੀਂ ਸਾਂਭਦੇ। ਜ਼ਰੂਰ ਦੇਖਿਆ ਕਰੋ ਆਪਣੇ ਆਲੇ ਦੁਆਲੇ ਇਤਿਹਾਸ, ਪੰਜਾਬ 'ਚ ਜਿਹੜੀਆਂ ਇਤਿਹਾਸਿਕ ਇਤਿਹਾਸਿਕ ਬਿਲਡਿੰਗਾਂ ਨੇ, ਜਗ੍ਹਾ ਨੇ, ਜ਼ਰੂਰ ਉੱਥੇ ਜਾ ਕੇ ਕੁਛ ਨਾ ਕੁਛ ਦਿਆ ਕਰੋ ਕਿ ਜਿਹੜੀਆਂ ਆਪਣੀ ਇਤਿਹਾਸਿਕ ਬਿਲਡਿੰਗਾਂ ਜਿਹੜੀਆਂ ਆਪਾਂ ਸਾਂਭ ਸਕੀਏ ਅਤੇ ਆਪਾਂ ਵੀ ਦਿਖਾ ਸਕੀਏ ਕਿ ਆਪਾਂ ਕਿੱਥੋਂ ਆਉਂਦੇ, ਸਾਡਾ ਵਿਰਸਾ ਕਿੱਥੋਂ ਆਉਂਦਾ ਹੈ। ਅਤੇ ਸਾਹਮਣੇ ਸੁਵੀਨੀਅਰ ਦੀ ਦੁਕਾਨਾਂ, ਜਿੱਥੋਂ ਤੁਸੀਂ ਮੈਗਨੇਟ ਵਗੈਰਾ ਜਾਂ ਐਫ ਹਰ ਪੋਸਟ ਕਾਰਡ ਵਗੈਰਾ ਸਭ ਕੁਛ ਲੈ ਸਕਦੇ ਹੋ। ਅਤੇ ਇਹ ਗਲੀ ਸਾਹਮਣੇ ਜਾਂਦੀ ਹੈ ਮਿਊਜ਼ੀਅਮ ਵੱਲ ਨੂੰ ਅਤੇ ਆਪਾਂ ਹੁਣ ਇੱਧਰੋਂ ਜਾਵਾਂਗੇ। ਅਤੇ ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਗਲੀ ਗੱਡੀਆਂ, ਪ੍ਰਾਈਵੇਟ ਗੱਡੀਆਂ ਵਾਸਤੇ ਬਿਲਕੁਲ ਬੰਦ, ਟੈਕਸੀਆਂ ਅਤੇ ਜਾਂ ਫਿਰ ਬੱਸਾਂ ਟਰਾਂਸਪੋਰਟ। ਅਤੇ ਲੋਕ ਜਿਹੜਾ ਪ੍ਰੇਫਰ ਸਾਈਕਲ ਜਾਂ ਤੁਰ ਕੇ ਹੀ ਕਰਦੇ ਨੇ ਅਤੇ ਮੈਂ ਵੀ ਜ਼ਿਆਦਾ ਪ੍ਰੇਫਰ ਪੈਦਲ ਤੁਰ ਕੇ ਹੀ ਕਰਨਾ, ਕਿਉਂਕਿ ਪੈਰਿਸ ਵਿੱਚ ਟੈਕਸੀ ਲੈਣ ਦਾ ਕੋਈ ਵੀ ਫਾਇਦਾ ਨਹੀਂ ਹੈਗਾ ਪੈਰਿਸ ਵਿੱਚ, ਕਿਉਂ ਹਰ ਟਾਈਮ 'ਤੇ ਰਸ਼ ਰਹਿੰਦਾ ਹੈ। ਇਸ ਕਰਕੇ ਤੁਰ ਕੇ ਜਾਂ ਤੁਸੀਂ ਟਰਾਂਸਪੋਰਟ ਲੈ ਸਕਦੇ ਜੇ ਥੋੜ੍ਹੀ ਦੂਰ ਹੈ ਤੇ।
ਪੈਰਿਸ ਦਾ ਆਰਕੀਟੈਕਟ, ਜਿਹੜਾ ਬਿਲਡਿੰਗਾਂ ਦਾ ਆਰਕੀਟੈਕਟ ਹੈ ਪੁਰਾਣੀਆਂ ਦਾ, ਬਹੁਤ ਹੀ ਸੋਹਣਾ ਹੈ ਤੇ ਉਹਨਾਂ ਨੇ ਉੱਦਾਂ ਹੀ ਸੰਭਾਲ ਕੇ ਰੱਖਿਆ ਹੋਇਆ। ਤੇ ਜਿਹੜੀਆਂ ਨਵੀਆਂ ਬਿਲਡਿੰਗਾਂ ਵੀ ਬਣਦੀਆਂ, ਉਹਨਾਂ ਦਾ ਆਰਕੀਟੈਕਟ ਵੀ ਬਹੁਤ ਸੋਚ ਸਮਝ ਕੇ ਉਹ ਲੈਂਦੇ ਨੇ ਤੇ ਜਿਹੜੀਆਂ ਕਿ ਪੈਰਿਸ ਦੇ ਪੁਰਾਣੀਆਂ ਬਿਲਡਿੰਗਾਂ ਵਾਂਗੂ ਹੀ ਲੱਗਦੀਆਂ ਨੇ। ਤੇ ਇਹ ਬਹੁਤ ਸੋਹਣੀ ਬਿਲਡਿੰਗ ਹੈ, ਦੇਖੋ ਬਾਰੀਆਂ ਉੱਪਰ ਤੋਂ ਲੈ ਕੇ ਥੱਲੇ ਤੱਕ ਸਭ ਕੁਝ ਸੇਮ ਹੈ। ਬਾਈ ਇਹ ਬਿਲਡਿੰਗ ਦੇਖੋ ਦੂਰ ਤੱਕ ਸੇਮ ਹੀ ਹੈ, ਹਰੇਕ ਚੀਜ਼ ਸੇਮ ਹੈ, ਵਿੰਡੋ, ਬਾਰੀਆਂ, ਛੱਤ, ਤੇ ਬਹੁਤ ਸੋਹਣੀ ਪਿਆਰੀ ਲੱਗਦੀ ਹੈ। ਤੁਹਾਨੂੰ ਪਤਾ ਨਹੀਂ ਕੈਮਰੇ 'ਚ ਕਿੱਦਾਂ ਦਾ ਵਿਊ ਆਉਂਦਾ ਵਾ, ਪਰ ਮੈਨੂੰ ਇੱਦਾਂ ਦੇਖਣ 'ਚ ਬਹੁਤ ਹੀ ਸੋਹਣੀ ਤੇ ਬਹੁਤ ਹੀ ਪਿਆਰੀ ਲੱਗਦੀ। ਦੂਰ ਤੱਕ ਦੇਖੋ ਤੇ ਸੇਮ ਹੀ ਹੈ, ਇੱਕੋ ਤਰ੍ਹਾਂ ਦੀ। ਮੇਰੇ ਸੱਜੇ ਪਾਸੇ ਅੰਦਰ ਇਹ ਗੈਲਰੀ ਬਣੀ ਹੈ ਤੇ ਥੱਲੇ ਸਾਰੀਆਂ ਹੀ ਦੁਕਾਨਾਂ ਨੇ ਤੇ ਥੱਲੇ ਖਾਣ ਪੀਣ ਦੀ ਦੁਕਾਨਾਂ ਨੇ ਤੇ ਨਾਲ ਹੀ ਸੁਵੀਨੀਅਰ ਦੀ ਦੁਕਾਨਾਂ ਨੇ। ਤੇ ਆਹ ਸਾਹਮਣੇ ਇੱਧਰੋਂ ਦੇਖਦੇ ਪਏ ਹੋ, ਉਹ ਅੱਗੇ ਜਾ ਕੇ ਮੈਂ ਐਂਟਰ ਹੋਵਾਂਗਾ ਜਿੱਥੇ ਮਿਊਜ਼ੀਅਮ ਮਿਊਜ਼ੀਅਮ ਜਿਹੜਾ ਲੂਵਰ ਦਾ। ਤੇ ਇਹ ਸਾਰੀਆਂ ਬਿਲਡਿੰਗਾਂ ਹੀ ਸਾਈਡਾਂ ਦੇ ਲੂਵਰ ਮਿਊਜ਼ੀਅਮ ਦੀਆਂ ਨੇ ਤੇ ਥੱਲੇ ਇਹਦੇ ਐਂਟਰੀ ਹੁੰਦੀ ਹੈ ਤੇ ਸਾਰਾ ਕੁਛ ਇੱਥੇ ਤੁਸੀਂ ਦੇਖ ਸਕਦੇ ਹੋ। ਤੇ ਇੱਦਾਂ ਦਾ ਮਾਹੌਲ ਪਿੱਛੇ ਜਿੱਧਰੋਂ ਮੈਂ ਆਇਆ, ਇਹ ਪਿੱਛੋਂ ਮੈਂ ਸਾਹਮਣੇ ਸੱਜੇ ਪਾਸੋਂ ਆਇਆ। ਤੇ ਹੁਣ ਵਧਦੇ ਹਾਂ ਅੱਗੇ ਮਿਊਜ਼ੀਅਮ ਵੱਲ। ਬਾਈ ਇੱਥੋਂ ਨਾ ਪੁਲਿਸ ਦੀ ਗੱਡੀ ਲੰਘੀ, ਮੈਂ ਕੈਮਰੇ 'ਚ ਨਹੀਂ ਦਿਖਾ ਸਕਦਾ, ਪਰ ਪੁਲਿਸ ਦੀ ਗੱਡੀ ਲੰਘੀ ਤੇ ਮੇਰੇ ਵੱਲ ਹੋਰ ਹੀ ਤਰ੍ਹਾਂ ਦੇਖਦੇ ਗਏ ਤੇ ਮੈਂ ਕਿਹਾ ਸ਼ਾਇਦ ਰੋਕਣਗੇ, ਪਰ ਨਹੀਂ, ਚਲੇ ਗਏ ਅੱਗੇ, ਕਿਉਂਕਿ ਮੈਂ ਵੀਡੀਓ ਬਣਾਉਂਦਾ ਪਿਆ ਸੀ ਆਪਣੇ ਧਿਆਨ। ਗੱਲ ਕਰੀਏ ਬਾਈ ਇੱਥੇ ਮੈਟਰੋ ਦੀ, ਤੇ ਮੈਟਰੋ ਇੱਥੇ ਆਉਂਦੀ ਇੱਕ ਨੰਬਰ ਤੇ ਸੱਤ ਨੰਬਰ, ਜਿਹਦਾ ਸਟੋਪ ਹੈ ਪਾਲੇ ਰੋਇਆਲ ਮਿਊਜ਼ੀ ਦੇ ਲੂਵ, ਪੈਲਸ ਰੋਇਆਲ ਤੇ ਮਿਊਜ਼ੀ ਦੇ ਲੂਵ, ਜਿੱਥੇ ਤੁਸੀਂ ਉਤਰ ਕੇ ਤੇ ਫਿਰ ਇੱਥੋਂ ਮਿਊਜ਼ੀਅਮ ਵੱਲ ਆ ਸਕਦੇ। ਤੇ ਹੁਣ ਮੈਂ ਐਂਟਰ ਕਰ ਰਿਹਾ ਮਿਊਜ਼ੀਅਮ ਵੱਲ। ਦੇਖੋ ਅੰਦਰ ਵੜਦੇ ਹੀ ਵਿਊ। ਇਹ ਬਿਲਡਿੰਗ ਸਾਰੀ ਮਿਊਜ਼ੀਅਮ ਲੂਵਰ ਦੀ ਹੈ ਤੇ ਇਹਨੂੰ ਅੱਜ ਦੋ ਸੌ ਇਕੱਤੀ ਸਾਲ ਹੋ ਗਏ ਨੇ। ਇਹਨੂੰ ਜਿਹੜਾ ਖੋਲ੍ਹਿਆ ਗਿਆ ਸਤਾਰਾਂ ਸੌ ਤ੍ਰਿਆਨਵੇਂ ਈਸਵੀ ਵਿੱਚ ਖੋਲ੍ਹਿਆ ਗਿਆ ਤੇ ਅੱਜ ਇਹ ਲਗਭਗ ਦੋ ਸੌ ਇਕੱਤੀ ਸਾਲ ਦੀ ਹੋ ਗਈ, ਪਰ ਉਹੀ ਲੱਗੀ ਪਹਿਲਾਂ ਵਾਂਗੂ ਨਵੀਂ ਲੱਗਦੀ ਹੈ। ਤੇ ਇਹਦੇ ਵਿੱਚ ਜਿਹੜੇ ਕਲੈਕਸ਼ਨਾਂ ਦੀ ਗੱਲ ਕਰੀਏ ਤੇ ਇਹਦੇ ਵਿੱਚ ਓਰੀਐਂਟਲ, ਇਜਿਪਸ਼ੀਅਨ, ਗ੍ਰੀਕ, ਰੋਮਨ ਤੇ ਇਸਲਾਮ ਦੇ ਆਰਟਸ ਤੇ ਪੇਂਟਿੰਗ ਤੇ ਹੋਰ ਆਰਟ ਦੇ ਕਈ ਜਿਹੜੀਆਂ ਚੀਜ਼ਾਂ ਨੇ ਉਹ ਪਈਆਂ ਨੇ।
ਤੇ ਇਹ ਸਾਹਮਣੇ ਸ਼ੀਸ਼ਿਆਂ ਵਾਲੀਆਂ ਬਿਲਡਿੰਗਾਂ, ਤਿੰਨ ਬਿਲਡਿੰਗਾਂ, ਇੱਕ ਸੈਂਟਰ ਵਾਲੀ ਵੱਡੀ ਤੇ ਦੋ ਆਲੇ ਦੁਆਲੇ ਛੋਟੀਆਂ, ਇਹਨਾਂ ਨੂੰ ਪਿਰਾਮਿਡ ਕਹਿੰਦੇ ਨੇ। ਤੇ ਜਿਹੜੀ ਐਂਟਰੀ ਹੈ ਸਾਹਮਣੇ ਹੈ, ਤੇ ਹੁਣ ਤੇ ਬੰਦ ਹੋ ਗਿਆ ਇਸ ਟਾਈਮ, ਨਹੀਂ ਤੇ ਲਾਈਨਾਂ ਉਹਦੀਆਂ ਲੱਗੀਆਂ ਰਹਿੰਦੀਆਂ ਨੇ। ਆਹ ਸਾਰੀਆਂ ਇੱਥੇ ਬਹੁਤ ਜ਼ਿਆਦਾ ਹੀ ਟੂਰਿਸਟ ਹੁੰਦੇ ਨੇ ਤੇ ਇੱਥੇ ਕਈ ਵਾਰ ਤੇ ਵੇਟ ਦੋ ਦੋ ਤਿੰਨ ਤਿੰਨ ਘੰਟੇ ਕਰਨੀ ਪੈਂਦੀ ਹੈ ਐਂਟਰੀ ਲੈਣ ਵਾਸਤੇ। ਟਿਕਟ ਇਸ ਦੀ ਅੰਦਰ ਜਾਣ ਵਾਸਤੇ, ਵਿਜ਼ਿਟ ਕਰਨ ਵਾਸਤੇ ਸਤਾਰਾਂ ਯੂਰੋ ਹੈ ਤੇ ਉਹਦੇ ਨਾਲ ਨਾਲ ਹੀ ਤੁਸੀਂ ਦਸ ਮਹੀਨੇ ਮਹੀਨੇ 'ਚ ਇੱਕ ਵਾਰੀ ਇਹ ਫ੍ਰੀ ਵੀ ਹੁੰਦੀ ਹੈ। ਜਿਹੜਾ ਮਹੀਨੇ ਦਾ ਪਹਿਲਾ ਫਰਾਈਡੇ, ਸ਼ੁੱਕਰਵਾਰ ਆਉਂਦਾ ਹੈ, ਉਸ ਉਹ ਫ੍ਰੀ ਹੁੰਦੀ ਹੈ। ਛੇ ਵਜੇ ਤੋਂ ਬਾਅਦ ਤੁਸੀਂ ਐਂਟਰ ਕਰ ਸਕਦੇ ਹੋ, ਉਹ ਫ੍ਰੀ ਹੁੰਦੀ ਹੈ। ਛੇ ਵਜੇ ਤੋਂ ਬਾਅਦ ਤੁਸੀਂ ਵਿਜ਼ਿਟ ਕਰ ਸਕਦੇ ਹੋ ਬਿਲਕੁਲ ਫ੍ਰੀ। ਅਤੇ ਬਾਕੀ ਇਹ ਜੁਲਾਈ ਅਗਸਤ ਵਿੱਚ ਨਹੀਂ ਫ੍ਰੀ ਹੁੰਦੀ। ਜੁਲਾਈ ਅਗਸਤ ਵਿੱਚ ਜਿਹੜਾ ਮਹੀਨਾ, ਦੋ ਮਹੀਨੇ ਛੁੱਟੀਆਂ ਹੁੰਦੀਆਂ ਨੇ ਅਤੇ ਇੱਥੇ ਟੂਰਿਸਟ ਬਹੁਤ ਜ਼ਿਆਦਾ ਹੁੰਦਾ ਅਤੇ ਇਸ ਕਰਕੇ ਇਸ ਨੂੰ ਫ੍ਰੀ ਨਹੀਂ ਕੀਤਾ ਜਾਂਦਾ। ਅਤੇ ਬਾਕੀ ਦਿਨਾਂ ਵਿੱਚ ਇਹ ਪਹਿਲੇ ਸ਼ੁੱਕਰਵਾਰ, ਮਹੀਨੇ ਦੇ ਪਹਿਲੇ ਸ਼ੁੱਕਰਵਾਰ ਛੇ ਵਜੇ ਤੋਂ ਬਾਅਦ ਫ੍ਰੀ ਹੈ, ਤੁਸੀਂ ਫ੍ਰੀ ਜਾ ਕੇ ਵਿਜ਼ਿਟ ਕਰ ਸਕਦੇ ਹੋ। ਅਤੇ ਕੁਛ ਇੱਦਾਂ ਦੇ ਪਿਰਾਮਿਡ ਦੇਖਦੇ ਹਨ ਜਿਹੜੇ ਇਜਿਪਸ਼ੀਅਨ ਪਿਰਾਮਿਡ ਨਾਲ ਮਿਲਦੇ ਹਨ ਅਤੇ ਲੋਕ ਇੱਥੇ ਫੋਟੋਆਂ ਖਿਚਾਉਂਦੇ ਹੋਏ, ਬਹੁਤ ਹੀ ਸੋਹਣਾ। ਮੈਂ ਥੱਲੇ ਨਹੀਂ ਜਾ ਸਕਿਆ ਕਿਉਂਕਿ ਹੁਣ ਬੰਦ ਹੈ ਅਤੇ ਫਿਰ ਕਦੀ ਥੱਲੇ ਜਾ ਕੇ ਵੀ ਆਵਾਂਗੇ, ਤੁਹਾਨੂੰ ਅੰਦਰੋਂ ਬਿਲ ਜ਼ਰੂਰ ਦਿਖਾਵਾਂਗੇ। ਅੰਦਰ ਇਹ ਥੱਲੇ ਇੱਕ ਪੇਂਟਿੰਗ ਹੈ ਬਹੁਤ ਹੀ ਪੁਰਾਣੀ ਮੋਨਾਲੀਜ਼ਾ ਦੀ, ਅਤੇ ਉਹ ਤੁਸੀਂ ਸ਼ਾਇਦ ਦੇਖੀ ਵੀ ਹੋਵੇ ਇੰਟਰਨੈਟ 'ਤੇ ਜਾਂ ਵੀਡੀਓ ਵਿੱਚ। ਜਿੱਧਰ ਨੂੰ ਤੁਸੀਂ ਜਾਂਦੇ ਹੋ ਅੱਖਾਂ ਉੱਧਰ ਹੀ ਘੁਮਾਉਂਦੀ ਹੈ, ਉੱਧਰ ਹੀ ਵਿਊ ਜਿਹੜਾ ਉਹਦੀਆਂ ਅੱਖਾਂ ਤੁਹਾਡੇ ਵੱਲ ਹੀ ਦਿਖਦੀ ਰਹਿਣਗੀਆਂ। ਜੇ ਤੁਸੀਂ ਜੁਲਾਈ ਅਗਸਤ 'ਚ ਆਉਂਦੇ, ਛੁੱਟੀਆਂ ਵਿੱਚ ਆਉਂਦੇ ਹੋ, ਤਾਂ ਇਹਨੂੰ ਵਿਜ਼ਿਟ ਕਰਨ ਵਾਸਤੇ ਦੋ ਘੰਟੇ ਪਹਿਲਾਂ ਹੀ ਨਿਕਲੋ, ਕਿਉਂਕਿ ਇੱਥੇ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ ਹੈ, ਰਸ਼ ਬਹੁਤ ਜ਼ਿਆਦਾ ਹੁੰਦਾ ਹੈ। ਅਤੇ ਕੁਝ ਇੱਦਾਂ ਦੇ ਦਿਖਦੇ ਨੇ ਆਹ ਛੋਟੇ ਪਿਰਾਮਿਡ, ਜਿਨ੍ਹਾਂ ਨੂੰ ਪੰਜਾਬੀ 'ਚ ਡੋਮ ਵੀ ਕਹਿੰਦੇ ਨੇ। ਮੈਨੂੰ ਤਾਂ ਬਾਈ ਵਿਊ ਹੀ ਬੜਾ ਸੋਹਣਾ ਲੱਗਦਾ ਪਿਆ। ਬੱਦਲਵਾਈ ਹੋਈ ਏ ਅਤੇ ਨਾਲ ਹੀ ਧੁੱਪ ਕਦੀ ਆ ਜਾਂਦੀ ਕਦੀ ਚਲੀ ਜਾਂਦੀ, ਪਰ ਗਰਮੀ ਬਹੁਤ ਜ਼ਿਆਦਾ। ਅਤੇ ਇੱਧਰ ਜਵਾਕ ਖੇਡਦੇ ਹੋਏ, ਅਤੇ ਇੱਧਰ ਖੱਬੇ ਪਾਸੇ ਵੀ ਜਿਹੜੇ ਜਵਾਕ ਕੁੜੀਆਂ ਮੁੰਡੇ ਉਹ ਖੇਡਦੇ ਪਏ ਨੇ, ਰੇਸਾਂ ਲਾਉਂਦੇ ਪਏ ਨੇ ਬੋਤਲ ਫੜ ਕੇ। ਅਤੇ ਆਹ ਕੁਛ ਲਾਗਿਓਂ ਇੱਦਾਂ ਦਾ ਦਿਖਦਾ ਹੈ ਪਿਰਾਮਿਡ, ਸ਼ੀਸ਼ਿਆਂ ਨਾਲ ਜਿੱਦਾਂ ਕਿਸੇ ਨੂੰ ਕੈਦ ਕੀਤਾ ਹੋਵੇ। ਅਤੇ ਕੁਛ ਇਹੋ ਜਿਹੀ ਦਿਖਦੀ ਹੈ ਥੱਲੇ ਥੱਲੇ ਪੌੜੀਆਂ ਨੇ ਅਤੇ ਜਿਹੜੀਆਂ ਇਲੈਕਟ੍ਰਿਕ ਪੌੜੀਆਂ ਨੇ, ਐਸਕੇਲੇਟਰ ਹੁਣ ਥੱਲੇ ਜਾਂਦੀਆਂ ਨੇ ਅਤੇ ਇੱਥੋਂ ਐਂਟਰੀ ਹੁੰਦੀ ਹੈ। ਅਤੇ ਸਾਹਮਣੇ ਮੇਰੇ ਛੋਟੇ ਪਿਰਾਮਿਡ, ਇੱਧਰ ਜਵਾਕ ਰੇਸਾਂ ਲਾਉਂਦੇ ਹੋਏ।
ਕਹਿੰਦੇ ਨੇ ਜੇ ਕਿਸੇ ਦੇਸ਼ ਨੂੰ ਜਾਣਨਾ ਹੋਵੇ ਜਾਂ ਉਹਦੀ ਹਿਸਟਰੀ ਨੂੰ ਜਾਣਨਾ ਹੋਵੇ ਤਾਂ ਉਹਦੀ ਬਿਲਡਿੰਗਾਂ ਅਤੇ ਉਹਦੇ ਰਹਿਣ ਸਹਿਣ ਕਲਚਰ ਤੋਂ ਪਤਾ ਲੱਗ ਜਾਂਦਾ ਹੈ। ਇਹਨਾਂ ਦੀ ਬਿਲਡਿੰਗਾਂ, ਪੈਰਿਸ ਦੀਆਂ ਬਿਲਡਿੰਗਾਂ ਖਾਸ ਕਰ ਆਪਣੀ ਹਿਸਟਰੀ ਨੂੰ ਬਿਆਨ ਕਰਦੀਆਂ ਨੇ, ਜੋ ਅੱਜ ਵੀ ਇਹਨਾਂ ਨੇ ਸਾਂਭ ਕੇ ਰੱਖੀਆਂ ਹੋਈਆਂ ਨੇ ਕਿ ਜਿਹਨਾਂ ਨੂੰ ਦੋ ਸੌ, ਤਿੰਨ ਸੌ, ਪੰਜ ਪੰਜ ਸੌ ਸਾਲ ਹੋ ਗਏ ਨੇ ਅਤੇ ਉੱਦਾਂ ਦੀਆਂ ਉੱਦਾਂ ਹੀ ਨੇ। ਅਤੇ ਇਹ ਵਿਊ ਹੈ ਪਿੱਛੇ ਤੋਂ, ਲੂਵਰ ਮਿਊਜ਼ੀਅਮ ਦੇ ਪਿੱਛੇ ਤੋਂ, ਪਿੱਛੋਂ ਪਿਰਾਮਿਡ ਕਿੱਦਾਂ ਦਿਖਦੇ ਨੇ ਅਤੇ ਬੱਦਲਵਾਈ ਨਾਲ ਇਹ ਹੋਰ ਵੀ ਸੋਹਣਾ ਵਿਊ ਹੋ ਜਾਂਦਾ। ਅਤੇ ਅੱਗੇ ਸੂਰਜ ਜਿਹੜਾ ਹੌਲੀ ਹੌਲੀ ਛਿਪਦਾ ਹੋਇਆ। ਇੱਥੇ ਨਾਲ ਹੀ ਜਿੱਧਰੋਂ ਮੈਂ ਐਂਟਰੀ ਕੀਤੀ ਸੀ, ਨਾਲ ਹੀ ਇੱਥੇ ਰੈਸਟੋਰੈਂਟ ਹਨ, ਮੈਕਡੋਨਲਡ, ਸਬਵੇ, ਤੁਹਾਨੂੰ ਹਰੇਕ ਚੀਜ਼ ਇੱਥੇ ਮਿਲ ਜੇਗੀ। ਖਾਣ ਪੀਣ 'ਚ ਕੋਈ ਇਹ ਲਾਗੇ ਇੰਨਾ ਮਹਿੰਗਾ ਵੀ ਨਹੀਂ ਹੈਗਾ। ਜੇ ਤੁਸੀਂ ਰੈਸਟੋਰੈਂਟ ਜਾਓਗੇ, ਹਾਂ, ਉੱਥੇ ਤਾਂ ਫਿਰ ਥੋੜ੍ਹਾ ਮਹਿੰਗਾ ਹੈ, ਪਰ ਨਾਲ ਹੀ ਤੁਹਾਨੂੰ ਚੋਇਸ ਮਿਲ ਜਾਂਦੀ ਹੈ ਮੈਕਡੋਨਲਡ ਦੀ, ਸਬਵੇ। ਤੁਹਾਨੂੰ ਵੈਜੀਟੇਰੀਅਨ, ਜੇ ਤੁਸੀਂ ਨਹੀਂ ਨੋਨ ਵੈਜ ਖਾਂਦੇ ਤਾਂ ਵੈਜੀਟੇਰੀਅਨ ਤੁਹਾਨੂੰ ਮਿਲ ਜਾਂਦਾ। ਪੈਰਿਸ ਵਿੱਚ ਤੁਸੀਂ ਆਪਣੇ ਆਪਣੇ ਬਜਟ ਦੇ ਹਿਸਾਬ ਨਾਲ, ਜਿਹੜਾ ਤੁਹਾਡਾ ਬਜਟ ਉਸ ਹਿਸਾਬ ਨਾਲ ਤੁਸੀਂ ਇੱਥੇ ਖਾ ਪੀ ਸਕਦੇ ਹੋ, ਜਿਹੜਾ ਵੀ ਬਜਟ ਹੈ। ਪਰ ਹਾਂ, ਜਿਹੜੇ ਤੁਸੀਂ ਟੂਰਿਸਟ ਇਲਾਕਿਆਂ 'ਚ ਜਾਓਗੇ ਉੱਥੇ ਤਾਂ ਫਿਰ ਤੁਹਾਨੂੰ ਮਹਿੰਗਾ ਹੀ ਮਿਲੇਗਾ ਰੈਸਟੋਰੈਂਟ, ਪਰ ਹਰ ਟੂਰਿਸਟ ਪਲੇਸ ਦੇ ਨਾਲ ਮੈਕਡੋਨਲਡ ਜਾਂ ਹੋਰ ਸਬਵੇ ਵਗੈਰਾ ਹੈਗੇ ਨੇ। ਅਤੇ ਗੱਲ ਕਰੀਏ ਪੇਂਟਿੰਗ ਮੋਨਾਲੀਜ਼ਾ ਦੀ, ਕਿ ਜਿਹੜੀ ਅੱਜ ਉਹਦਾ ਐਸਟੀਮੇਟ ਲਾਇਆ ਜਾਏ ਤਾਂ ਇੱਕ ਤੋਂ ਦੋ ਮਿਲੀਅਨ ਯੂਰੋ ਤੱਕ ਦਾ ਐਸਟੀਮੇਟ ਲੱਗਦਾ ਹੈ, ਅਤੇ ਉਹ ਪੰਦਰਾਂ ਸੌ ਤਿੰਨ ਈਸਵੀ ਵਿੱਚ ਲਿਓਨਾਰਡੋ ਦਾ ਵਿੰਸੀ ਦੁਆਰਾ ਬਣਾਈ ਗਈ। ਅਤੇ ਆਪਾਂ ਹੁਣ ਚੱਲਦੇ ਹਾਂ ਰੋਡ ਪਾਰ ਕਰਕੇ ਸਾਹਮਣੇ ਵਾਲੇ ਪਾਸੇ, ਅਤੇ ਸਾਹਮਣੇ ਵੀ ਇੱਕ ਆਰਕ ਦੀ ਤ੍ਰਿਉਂਫ ਬਣਿਆ, ਜਿਹੜਾ ਕਿ ਆਰਕ ਦੀ ਤ੍ਰਿਉਂਫ ਕਰੂਸੈਲ ਦੇ ਨਾਂ ਤੋਂ ਜਾਣਿਆ ਜਾਂਦਾ ਹੈ, ਅਤੇ ਉਹਦੇ ਪਿਛਲੇ ਪਾਸੇ ਇੱਕ ਵੱਡੀ ਪਾਰਕ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ।
ਤੇ ਇਹ ਮੇਰੇ ਸਾਹਮਣੇ ਗੇਟ ਹੈ ਜਿਹੜਾ, ਇਹ ਗੇਟ ਹੈ ਆਰਕ ਦੀ ਟ੍ਰਿਓਂਫ ਕਾਰੂਸੈਲ, ਤੇ ਇਹ ਬਣ ਕੇ ਤਿਆਰ ਹੋਇਆ ਅਠਾਰਾਂ ਸੌ ਨੌਂ ਈਸਵੀ ਵਿੱਚ। ਤੇ ਮੈਂ ਹੁਣ ਆ ਮਿਊਜ਼ੀਅਮ ਦੇ ਬਿਲਕੁਲ ਸਾਹਮਣੇ, ਆਰਕ ਦੀ ਟ੍ਰਿਓਂਫ ਕਾਰੂਸੈਲ ਨੂੰ ਪਾਰ ਕਰਕੇ ਸਾਹਮਣੇ ਬਹੁਤ ਵੱਡੀ ਪਾਰਕ ਹੈ ਤੇ ਇੱਥੇ ਵੀ ਹਰ ਟਾਈਮ ਹੀ ਰਸ਼ ਰਹਿੰਦਾ ਹੈ। ਤੇ ਆਹ ਬਿਲਡਿੰਗ ਵੀ ਸਾਰੀ ਮਿਊਜ਼ੀਅਮ ਦੇ ਲੂਵਰ ਦੀ ਹੈ ਤੇ ਇਹ ਸਾਹਮਣੇ ਇੱਥੋਂ ਟਾਵਰ ਦਿਖਦਾ ਹੈ, ਐਫਲ ਟਾਵਰ। ਇਹਨਾਂ ਨੇ ਹੁਣ ਵਿੱਚ ਬੈਰੀਕੇਡ ਕੀਤੀ ਹੋਈ ਹੈ ਕਿ ਇਹ ਸਾਹਮਣੇ ਸਟੇਜ ਲੱਗੀ ਹੋਈ, ਕਿਉਂਕਿ ਇੱਥੇ ਇੱਕੀ ਜੂਨ ਨੂੰ ਜਿਹੜਾ ਹੈ, ਇੱਕੀ ਜੂਨ ਨੂੰ ਫੈਸਟੀਵਲ ਹੁੰਦਾ ਹੈ, ਮਿਊਜ਼ਿਕ ਦਾ ਫੈਸਟੀਵਲ। ਤੇ ਇੱਥੇ ਇਹਨਾਂ ਨੇ ਸਟੇਜ ਲਾਈ ਤੇ ਇੱਥੇ ਡੀ ਜੇ ਡੂਜੇ ਸਾਰਾ ਕੁਛ ਪ੍ਰੋਗਰਾਮ। ਤੇ ਇੱਕੀ ਜੂਨ ਨੂੰ ਜਿਹੜਾ ਰਾਤ ਨੂੰ ਤਕਰੀਬਨ ਸਾਰੇ ਸ਼ਹਿਰਾਂ ਵਿੱਚ ਡੀ ਜੇ ਜਾਂ ਗਾਣ ਵਾਲਾ ਜਿਹੜੇ ਉਹ ਲੱਗੇ ਹੁੰਦੇ ਨੇ ਕਿ ਫੈਸਟੀਵਲ ਇੱਕੀ ਜੂਨ ਦਾ। ਇਸ ਕਰਕੇ ਇਹਨਾਂ ਨੇ ਜ਼ਿਆਦਾ ਬੈਰੀਕੇਡ ਕੀਤੀ ਹੋਈ ਹੈ, ਬੰਦ ਪਾਰਕ ਨੂੰ ਜ਼ਿਆਦਾਤਰ ਬੰਦ ਕੀਤਾ ਹੋਇਆ। ਇਹ ਸਾਰੀ ਬਿਲਡਿੰਗ ਵੀ ਮਿਊਜ਼ੀਅਮ ਦੀ ਹੈ। ਤੇ ਇਹ ਜਿਹੜਾ ਤੁਹਾਨੂੰ ਗੋਲਾ ਦਿਖਦਾ ਪਿਆ ਸਟੇਜ ਦੇ ਵਿੱਚ, ਇਹ ਧਰਤੀ ਦਾ ਆਕਾਰ, ਧਰਤੀ ਦਰਸਾਈ ਗਈ ਹੈ, ਜਿੱਦਾਂ ਧਰਤੀ ਘੁੰਮਦੀ ਹੈ ਆਸਮਾਨ ਦੇ ਵਿੱਚ, ਤੇ ਉੱਦਾਂ ਇਹਨਾਂ ਨੇ ਇਹ ਗੋਲਾ ਵੀ ਲਟਕਾਇਆ ਹੋਇਆ ਪਾਰਕ ਦੇ ਵਿੱਚ। ਇਹ ਦੇਖੋ, ਕੁਛ ਇਹੋ ਜਿਹਾ ਦਿਖਦਾ ਜਿੱਦਾਂ ਧਰਤੀ ਦੀ ਬਣਾਵਟ ਦਿੱਤੀ ਗਈ ਹੈ। ਇਹ ਸਾਹਮਣੇ ਪਾਰਕ ਹੈ, ਪਾਰਕ ਦੇ ਤੁਲੇਰੀ ਤੇ ਸੱਜੇ ਪਾਸੇ ਜਿਹੜੀ ਇਹ ਸਟੇਜ ਤਿਆਰ ਕਰਦੇ ਪਏ ਨੇ ਫੈਸਟੀਵਲ ਦੇ ਮਿਊਜ਼ਿਕ ਵਾਸਤੇ। ਇਹ ਹੈ ਪਾਰਕ ਦੀ ਐਂਟਰੀ ਤੇ ਸਾਹਮਣੇ ਐਫਲ ਟਾਵਰ ਇੱਥੋਂ ਝਾਕਾ ਮਾਰਦਾ ਹੋਇਆ। ਬਿਲਕੁਲ ਉਹੀ ਲੱਗਦਾ ਹੈ ਕਿ ਜਿੱਦਾਂ ਆਪਾਂ ਆਕਾਸ਼ ਵਿੱਚ ਧਰਤੀ ਨੂੰ ਘੁੰਮਦੇ ਹੋਏ ਦੇਖ ਰਹੇ ਹਾਂ। ਤੇ ਬਿਲਕੁਲ ਹੀ ਵਧੀਆ ਤੇ ਬਿਲਕੁਲ ਹੀ ਸੋਹਣਾ ਜਿਹੜਾ ਆਪਾਂ ਕਹਿ ਸਕਦੇ ਵਿਊ ਹੈ, ਦ੍ਰਿਸ਼ ਹੈ। ਮੈਂ ਜਾ ਰਿਹਾ ਅੱਗੇ ਨੂੰ। ਇਹ ਸਾਹਮਣੇ ਪਾਰਕ ਕੁਛ ਇਸ ਤਰ੍ਹਾਂ ਦੀ ਹੈ, ਬਹੁਤ ਵੱਡੀ। ਇਹ ਹੈ ਪਾਰਕ ਦਾ ਮੈਪ, ਤੁਸੀਂ ਪੋਜ਼ ਕਰਕੇ ਦੇਖ ਸਕਦੇ ਹੋ।
ਇਹ ਪਾਰਕ ਬਹੁਤ ਜ਼ਿਆਦਾ ਵੱਡੀ ਹੈ, ਮੈਂ ਤੁਹਾਨੂੰ ਸਾਰੀ ਤੇ ਨਹੀਂ ਦਿਖਾ ਸਕਦਾ ਕਿਉਂਕਿ ਬਲੌਗ ਫਿਰ ਬਹੁਤ ਜ਼ਿਆਦਾ ਵੱਡਾ ਜਾਣਾ। ਇਸ ਕਰਕੇ ਮੈਂ ਤੁਹਾਨੂੰ ਸ਼ੁਰੂ ਤੋਂ ਦਿਖਾਏ ਨਾ ਆਲੇ ਦੁਆਲੇ। ਤੇ ਇੱਧਰ ਨਾਲ ਹੀ ਸਾਹਮਣੇ ਜਿਹੜੀ ਸਟੇਜ ਫੈਸਟੀਵਲ ਦੀ ਮਿਊਜ਼ਿਕ ਵਾਸਤੇ ਤਿਆਰ ਹੁੰਦੀ ਪਈ ਹੈ। ਤੇ ਇਹ ਹੈ ਧਰਤੀ ਜਿਹਨੂੰ ਬੰਨ੍ਹਿਆ ਹੋਇਆ ਹੈ ਆਕਾਸ਼ ਵਿੱਚ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਮੇਰੀ ਪਹਿਲੀ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਤੇ ਜਿਨ੍ਹਾਂ ਮੇਰੇ ਭੈਣ ਭਰਾਵਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਤੇ ਜ਼ਰੂਰ ਦਬਾ ਲਿਓ ਤਾਂ ਕਿ ਮੇਰੀ ਅਗਲੀ ਵੀਡੀਓ ਆਵੇ ਤੁਹਾਨੂੰ ਸਾਰਿਆਂ ਨਾਲੋਂ ਪਹਿਲਾਂ ਪਤਾ ਲੱਗ ਜੇ। ਤੇ ਜਿਨ੍ਹਾਂ ਨੇ ਮੇਰੀ Instagram I D ਨੂੰ ਫੋਲੋ ਨਹੀਂ ਕੀਤਾ ਤੇ ਥੱਲੇ ਮੇਰੀ Instagram I D ਵੀ ਹੈ ਤੇ ਤੁਸੀਂ ਜਾ ਕੇ ਜ਼ਰੂਰ ਫੋਲੋ ਕਰ ਲਿਓ। ਤੇ ਇਹ ਬਲੌਗ ਇੱਥੇ ਹੀ ਸਮਾਪਤ ਕਰਨੇ ਹਾਂ, ਮਿਲਦੇ ਹਾਂ ਅਗਲੇ ਬਲੌਗ 'ਚ। ਧੰਨਵਾਦ ਤੇ ਰੱਬ ਰਾਖਾ।